ਦੁਨੀਆ ਦਾ ਸਭ ਤੋਂ ਖਤਰਨਾਕ ਕੰਮ ਆ, ਕੋਈ ਜਿਗਰੇ ਵਾਲਾ ਹੀ ਕਰ ਸਕਦਾ ਯਾਰ। ਕੋਲੇ ਦੀਆਂ ਖਾਨਾਂ ਨੇ, ਉਹਨਾਂ ਦੇ ਵਿੱਚੋਂ ਕੋਲਾ ਕੱਢਦੇ ਨੇਗੇ। ਪਾਕਿਸਤਾਨ ਦੀ ਵੀਡੀਓ ਹੈ ਇਹ। ਦੇਖੋ ਯਾਰ, ਕਿੰਨਾ ਅੰਦਰ ਤੱਕ ਬੰਦੇ ਨੂੰ ਜਾਣਾ ਪੈਂਦਾ। ਮਾੜੇ ਦਾ ਤਾਂ ਦਿਲ ਹੀ ਹਟ ਜੇ ਆਹ ਚੀਜ਼ ਦੇਖ ਕੇ ਤਾਂ। ਦੇਖੋ ਹੁਣ ਉਹ ਅੱਗ ਲਾ ਕੇ ਆਇਆ, ਕਿੰਨੀ ਦੂਰ ਬਾਹਰ ਜਾ ਕੇ ਨਿਕਲਣਾ ਇਹਨੇ। ਵਾਹ ਵੀ ਵਾਹ, ਬੜੇ ਔਖੇ ਤੋਂ ਔਖੇ ਕੰਮ ਪਏ ਨੇ ਯਾਰ। ਇੱਥੇ ਤਾਂ ਆਪਾਂ ਕਹਿੰਦੇ ਹਾਂ ਮਾੜਾ ਮੋਟਾ ਕੰਮ ਕਰਕੇ ਕਹਾਂਗੇ ਬਹੁਤ ਕੰਮ ਕਰਤਾ। ਦੇਖ ਯਾਰ, ਕਿੱਡੀ ਦੂਰ ਜਾ ਕੇ ਨਿਕਲੂਗਾ ਬਾਹਰ, ਪਤਾ ਨਹੀਂ ਹਜੇ ਨਿਕਲਣਾ ਕਿ ਨਹੀਂ ਨਿਕਲਣਾ। ਪਤਾ ਨਹੀਂ ਕਿੰਨਾ ਕਿੰਨਾ ਚਿਰ ਅੰਦਰ ਰਹਿੰਦੇ ਨੇ ਇਹ। ਸਾਨੂੰ ਤਾਂ ਯਾਰ ਦੇਖ ਕੇ ਘਬਰਾਹਟ ਚੜ੍ਹ ਜਾਂਦੀ ਆ। ਧੰਨ ਆ ਯਾਰ ਇਹਨਾਂ ਦਾ ਕੰਮ, ਬੜਾ ਹੌਸਲਾ ਅਫਜ਼ਾਈ ਵਾਲਾ। ਦੇਖ ਕਿੱਡੀ ਦੂਰ ਜਾ ਕੇ ਨਿਕਲੂਗਾ। ਆ ਮਗਰੋਂ ਦੇਖ ਰਿਹਾ ਵਾ ਬਲਾਸਟ ਹੋਏ ਕਿ ਨਹੀਂ ਹੋਏ। ਬਲਾਸਟ ਹੋ ਗਏ, ਫੇਰ ਜਾ ਕੇ ਕੋਲਾ ਇਕੱਠਾ ਕਰਕੇ ਲਿਆਉਣਗੇ ਵਿਚਾਰੇ। ਧੰਨ ਆ ਯਾਰ ਇਹਨਾਂ ਦੀ ਕਮਾਈ।